ਠੀਕ ਆ, ਮੈਂ ਤੁਹਾਨੂੰ ਕਰਦਾ ਜੇ ਬਾਅਦ ਚ ਕੋਲ, ਮੈਂ ਤਾਂ ਮੀਟਿੰਗ ਤੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਬਹੁਤ ਬਹੁਤ ਭਰਾ, ਮਿਹਰਬਾਨੀ ਭਾਜੀ ਨੂੰ, ਨਾਲੇ welcome, ਨਾਲੇ welcome ਤੇ ਵਧਾਈਆਂ ਹੁਣ ਬਹੁਤ ਬਹੁਤ। ਸਾਡੇ ਇਲਾਕੇ ਚ ਕੌਂਸਲਰ ਵਧੀਆ ਬੰਦੇ ਖੜੇ ਆ ਇਸ ਵਕਤ। ਸਾਨੂੰ ਵੀ ਆਸ ਹੈਗੀ ਵੀ ਵਧੀਆ ਬੰਦੇ ਖੜੇ ਆ ਇਸ ਵਕਤ।
ਲੇਕਿਨ ਸਾਡਾ ਨਾਲ ਤੁਸੀਂ ਦੂਰ ਕਰ ਸਕਦੇ।
ਡੇਢ ਗਲੀ ਬਸ ਰਹਿ ਗਈ ਆ।
ਬੰਦੇ ਕੋਈ ਨਹੀਂ, ਆਪਾਂ ਤੁਹਾਨੂੰ ਉਧਰ ਵੀ ਕਹੇ ਬਣਾ ਦਾਂਗੇ, ਤੁਸੀਂ ਉਧਰ।
ਨਹੀਂ, ਅੱਜ ਆਏ ਸੀਗੇ।
ਨਹੀਂ, ਅੱਜ ਨਾ
ਉਹ
ਚੰਗਾ ਨਹੀਂ, ਆਪਾਂ ਪਰੇਸ਼ਾਨ
ਨਹੀਂ ਸਾਰਾ
ਤੁਸੀਂ ਵੀ ਆਏ ਜੇ, ਬੰਦੇ ਵੀ ਆਏ ਆ, ਤੁਸੀਂ ਪਰਿਵਾਰਕ ਮੈਂਬਰ।
ਚਾਲੂ ਕਰਾਓ ਕੰਮ ਆਪਣੇ ਹੱਥੋਂ, ਦੱਸੋ ਆਪਾਂ ਵੀ ਕਿਹੜੇ ਸਾਡਾ ਭਰਾ ਖਲੋਤਾ ਹੈ।
ਕਰਵਾ ਦਿੰਦੇ।
ਟੱਕ ਲਾਓ, ਟੱਕ ਲਾਓ, ਫੋਟੋ ਖਿੱਚੋ ਤਾਂ ਸ਼ੁਰੂ ਕਰਾਓ ਤੁਸੀਂ ਅੱਜ ਹੀ। ਸਾਡੇ ਕੌਂਸਲਰ
ਡਿਊਟੀਆਂ ਨਾਲ ਲਾ ਲਓ, ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਹੀ।
ਨਹੀਂ ਕਰ ਸਕਦੇ, ਲੇਕਿਨ ਉਹਨਾਂ ਨੂੰ ਡੱਕ ਤੇ ਸਕਦੇ ਨੇ ਕਿ ਇੱਧਰ ਸ਼ੁਰੂ ਕਰ ਰਹੇ।
ਸਾਰੇ ਪੜ੍ਹ ਕੇ ਆਏ ਆ, ਆਹ ਪੜ੍ਹ ਕੇ ਆਏ ਆ।
ਪਾਸ ਹੋਇਆ ਪਿਆ, ਚਲੋ ਕਰੋ ਜੀ।
ਐਮਐਲਏ ਸਾਹਿਬ ਨੇ, ਐਮਐਲਏ ਸਾਹਿਬ ਕੋਲ ਗਏ ਸੀ, ਕਿਹਾ ਪਾਸ ਹੈ।
ਡੇਢ ਗਲੀ
ਪਾਸ
ਜਸਮੀਤ ਜੀ ਨਾਲ ਮੇਰੀ ਗੱਲ ਹੋਈ ਸਵੇਰੇ, ਉਹਨਾਂ ਨੇ ਵੀ ਕਿਹਾ ਪਾਸ।
ਕੁਨਾਲ ਤਮਨ ਜੀ ਵੀ ਕਹਿੰਦੇ ਪਾਸ ਹੈ।
ਧਵਨ ਸਾਹਿਬ ਵੱਲ ਤਿੰਨ ਚਾਰ ਵੀ ਗਏ, ਕਹਿੰਦੇ ਪਾਸ ਹੈ।
ਉਹ ਛੱਡੋ ਧਵਨ ਨੂੰ, ਸਾਡੇ ਆ ਧਵਨ।
ਇਹ ਕ੍ਰਿਕਟ ਦੀ ਗਰਾਊਂਡ ਬਣਾਈ ਨਹੀਂ, ਇੱਥੇ ਪਾਰਕ ਹੀ ਨਾ ਪਹਿਲਾਂ ਕ੍ਰਿਕਟ ਆ ਦੇਖੋ।
ਦੋ ਹਜ਼ਾਰ ਪੰਜ ਦੇ ਵਿੱਚ।
ਮੈਂ ਜੁਝਾਰ ਸਿੰਘ ਨੂੰ ਆਏ ਹਾਂ ਆਪਾਂ ਨੌ ਨੰਬਰ ਗਲੀ 'ਚ, ਉਹਨਾਂ ਨੇ ਬੁਲਾਇਆ ਤੇ ਉਹਨਾਂ ਦੀ ਗਲੀ ਦੀ ਹੋ ਗਈ ਪ੍ਰੋਬਲਮ।
ਆਪ ਇੱਕ ਤੋਂ ਲੈ ਕੇ ਦਸ ਟੋਟਲ ਪਾਸ ਕਰਾਈ ਉਹਨਾਂ ਨੇ।
ਹਾਂਜੀ।
ਠੀਕ ਹੈ ਜੀ।
ਪਤਾ ਸਰ।
ਇਹ ਜਾਂ ਤੇ ਇਹ ਬਲੌਕ ਤੋਂ ਬਾਹਰ।
ਉਦੋਂ ਹੀ ਆਪਣੀ ਗੱਲ
ਹਾਂਜੀ।
ਜਾਂ ਸਾਡੀਆਂ ਕੋਠੀਆਂ ਵਿਕਾ ਦਿਓ, ਆਪਾਂ ਚੱਲੀਏ ਕਿਤੇ ਹੋਰ।
ਸਾਨੂੰ ਕੋਈ ਕੋਠੀਆਂ ਵਿੱਚ ਚੱਲ ਜਾਓ ਉੱਥੋਂ, ਆਪਾਂ ਨਹੀਂ।
ਆਪ ਜਿੱਥੇ ਤੁਹਾਡੀ ਗਲੀ ਬਣੀ, ਸਾਨੂੰ ਉੱਥੇ ਲੈ ਦੇ ਦੇ ਦਿਓ ਕੋਠੀਆਂ, ਇਹ ਵਿਖਾ ਦਿਓ, ਕਮ ਸੇ ਕਮ ਗਲੀ ਤੇ ਬਣੀ ਹੋਊਗੀ।
ਤੁਸੀਂ ਕਿੱਥੇ ਹੈਗੇ ਜੋ, ਤੁਸੀਂ ਕਿੱਥੇ ਹੈਗੇ ਜੋ ਟਾਈਮ?
ਮੀਟਿੰਗ ਉਹੀ ਗੋਲੀ ਪੈਂਦਾ ਜਈ, ਸਾਰੇ ਬੰਨੇ ਗੋਲੀ ਪਈ ਜਾਂਦਾ।
ਤੇ ਮਾੜਾ ਜਿਹਾ ਤੁਸੀਂ ਇੱਥੇ ਆਏ ਹੋ, ਦੋ ਮਿੰਟ ਇੱਥੇ ਖੜੇ ਆਂ ਅਸੀਂ।
ਅਸੀਂ ਤੇ ਦੁਖੀ ਬੰਦੇ ਆ।
ਸਾਡੀ ਆਪਾਂ
ਕੌਂਸਲਰ ਦੀ ਇਲੈਕਸ਼ਨ ਆ ਗਈ ਹੈ ਜੀ। ਇਸ ਵੇਲੇ ਇੱਕ ਮ- ਗਲੀ ਦਾ ਇੱਕ ਮੁੱਦਾ ਸੀਗਾ ਜੀ, ਅ, ਗਲੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ ਔਰ ਕੀ ਕੀ ਵਿਸ਼ਵਾਸ ਦਵਾਇਆ ਗਿਆ?
ਮੇਰਾ ਨਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰਜੀਤ ਸਿੰਘ, ਵਾਰਡ ਨੰਬਰ ਦੋ ਤੋਂ ਕੈਂਡੀਡੇਟ ਆਮ ਆਦਮੀ ਪਾਰਟੀ। ਮੈਂ ਕੋਈ ਆਪਣਾ ਜਿਹੜੀ ਸ਼- ਕੋਈ ਵੀ ਵਿਕਾਸ ਦਾ ਕੰਮ ਕੋਈ ਤੇ ਅਧੂਰਾ ਨਹੀਂ ਰਹੇਗਾ। ਬਾਰਾਂ ਬਾਰਾਂ ਸਾਲ ਤੋਂ, ਪੰਦਰਾਂ ਪੰਦਰਾਂ ਸਾਲਾਂ ਤੋਂ ਜਿਹੜੀਆਂ ਸੜਕਾਂ ਨਹੀਂ ਬਣੀਆਂ, ਉਹ ਹੀ ਬਣਵਾਤੀਆਂ ਨੇ। ਜਿਹੜੀ ਇਹ ਗਲੀ ਰਹਿ ਗਈ ਕੱਚੀ, ਇਹ ਵੀ ਬਹੁਤ ਜਲਦ ਤੋਂ ਜਲਦ ਬਣ ਜਾਏਗੀ, ਤੁਹਾਡੇ ਸਾਹਮਣੇ ਬਣੇਗੀ।
ਤੇ ਲੋਕਾਂ ਦਾ ਕਹਿਣਾ ਜੀ ਅ, ਬੜੀ ਵਾਰੀ ਇਹਦੇ ਟੈਂਡਰ ਪਾਸ ਹੋਇਆ ਪਰ ਹਜੇ ਤੱਕ ਬਣੀ ਨਹੀਂ, ਕੀ ਕੀ ਸਮਝਦੇ ਹੋ?
ਪਤਾ ਨਹੀਂ ਪਿਛਲੀਆਂ ਸਰਕਾਰਾਂ ਵੇਲੇ ਕੀ ਕਰਦੇ ਰਹੀਆਂ, ਪੰਦਰਾਂ ਵੀਹ ਸਾਲ ਤੇ ਧਿਆਨ ਨਹੀਂ ਕਿਸੇ ਨੇ ਦਿੱਤਾ। ਅਸੀਂ ਹੁਣ ਆਪਣੇ ਸਾਰੀਆਂ ਆਪਾਂ ਨੂੰ ਨੋਟ ਕੀਤੀਆਂ ਜਿਹੜੀਆਂ ਜਿਹੜੀਆਂ ਗਲੀਆਂ ਬਣਨ ਵਾਲੀਆਂ ਬਣਨਗੀਆਂ, ਹੌਲੀ ਹੌਲੀ ਸਾਰੇ ਕੰਮ ਹੋ ਜਾਣੇ, ਕੋਈ ਗਲੀ ਕੱਚੀ ਨਹੀਂ ਰਹਿ ਜਾਏਗੀ। ਜੇ ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮਤਲਬ ਕੋਈ ਕੋਈ ਇੱਕ ਚੀਜ਼ ਕੱਚੀ ਨਹੀਂ ਰਹਿਣ ਦਿੱਤੀ ਜਾਏਗੀ। ਸਾਰੇ ਜਿੱਥੇ ਇੰਟਰਲੋਕ ਲੱਗਣੀ ਆ, ਜਿੱਥੇ ਪ੍ਰੀਮਿਕਸ ਪੈਣਾ, ਹਰ ਜਗ੍ਹਾ ਉਹ ਹੋਏਗਾ ਕੰਮ ਜੀ।
ਜੀ।